ਅੱਜ ਦੀ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ, ਇਹ ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ ਤਾਂ ਰਿਸ਼ਤਿਆਂ ਦੇ ਵਿੱਚ ਇੱਕ ਜਿਹੜਾ ਸ਼ੱਕ ਪੈਦਾ ਹੋ ਜਾਂਦਾ ਹੈ, ਸ਼ੱਕ ਦੇ ਕਾਰਨ ਜਿਹੜੀ ਨਫ਼ਰਤ ਪੈਦਾ ਹੁੰਦੀ ਹੈ, ਉਹ ਨਫ਼ਰਤ ਦੇ ਕਾਰਨ ਕਈ ਵਾਰ ਬੰਦਾ ਐਸਾ ਕੰਮ ਕਰਦਾ ਹੈ ਜਾਂ ਐਸਾ ਅਪਰਾਧ ਨੂੰ ਜਨਮ ਦਿੰਦਾ ਹੈ ਕਿ ਸਾਹਮਣੇ ਵਾਲੇ ਦੀ ਵੀ ਤੇ ਆਪਣੀ ਵੀ ਜਿਹੜੀ ਜ਼ਿੰਦਗੀ ਹੈ ਉਹ ਜੋਖਮ ਦੇ ਵਿੱਚ ਪਾਉਂਦਾ ਹੈ ਤੇ ਜ਼ਿੰਦਗੀਆਂ ਤਹਿਸ ਨਹਿਸ ਕਰ ਬੈਠਦਾ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ। ਇਹ ਜਿਹੜੀ ਘਟਨਾ 3 ਦਸੰਬਰ 2024, ਉੱਥੇ ਐਸ਼ਬਾਗ ਇਲਾਕਾ, ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ। ਮੇਘਾ, ਜਿਹੜੀ ਕਿ ਬਹੁਤ ਵੱਡੀ ਪੋਸਟ ਤੇ ਹੁੰਦੀ ਹੈ, ਇੱਕ ਆਫੀਸਰ ਹੁੰਦੀ ਹੈ, ਖਾਦੀ ਗ੍ਰਾਮ ਉਦਯੋਗ ਦੇ ਵਿੱਚ ਡਾਇਰੈਕਟਰ ਹੁੰਦੀ ਹੈ, ਉਹ ਉੱਥੇ ਰਹਿੰਦੀ ਹੁੰਦੀ ਹੈ ਤੇ ਨਾਲ ਉਹਦੀ ਰਹਿੰਦੀ ਹੁੰਦੀ ਹੈ ਭੈਣ, ਜਿਹੜੀ ਕਿ ਉਹ ਤੋਂ ਵੱਡੀ ਹੁੰਦੀ ਹੈ, ਸ਼ਾਦੀਸ਼ੁਦਾ ਹੁੰਦੀ ਹੈ। ਉਹਦੇ ਵਿਆਹ ਨੂੰ 15 ਸਾਲ ਹੋ ਚੁੱਕੇ ਹੁੰਦੇ ਨੇ, ਪਰ ਪਿਛਲੇ 4-5 ਸਾਲਾਂ ਤੋਂ ਉਹਦੀ ਜਿਹੜੀ ਪਤੀ ਨਾਲ ਅਣਬਣ ਹੁੰਦੀ ਹੈ ਤੇ ਉਹ ਆਪਣੀ ਭੈਣ ਦੇ ਕੋਲ ਰਹਿੰਦੀ ਹੁੰਦੀ ਹੈ। ਇਹ ਦੋਨੇ ਭੈਣਾਂ ਇੱਥੇ ਰਹਿੰਦੀਆਂ ਹੁੰਦੀਆਂ ਨੇ। ਇਹਨਾਂ ਦੀ ਜਿਹੜੀ ਮਾਂ ਹੁੰਦੀ ਹੈ ਉਹ ਪ੍ਰਿੰਸੀਪਲ ਹੁੰਦੀ ਹੈ ਸਕੂਲ ਦੇ ਵਿੱਚ ਤੇ ਉਹਦੀਆਂ ਸਿਰਫ ਦੋ ਬੇਟੀਆਂ ਹੁੰਦੀਆਂ ਨੇ। ਵੱਡੀ ਦੀ ਸ਼ਾਦੀ ਕਰ ਚੁੱਕੀ ਹੁੰਦੀ ਹੈ ਤੇ ਜਿਹੜੀ ਛੋਟੀ ਹੁੰਦੀ ਹੈ ਪੜ੍ਹ ਲਿਖ ਕੇ ਇੱਕ ਅਫਸਰ ਬਣ ਜਾਂਦੀ ਹੈ। ਹੁਣ ਇਹ ਦੋਨੋਂ ਭੈਣਾਂ ਇੱਥੇ ਇਕੱਠੀਆਂ ਰਹਿੰਦੀਆਂ ਹੁੰਦੀਆਂ ਨੇ ਤੇ 3 ਦਸੰਬਰ 2024 ਨੂੰ ਇੱਕ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਜਿਹੜੀ ਪਰਿਵਾਰ ਨਾਲ ਵਾਪਰਦੀ ਹੈ। ਉੱਥੇ ਇੱਕ ਸ਼ਖਸ ਆਉਂਦਾ, ਇਹਨਾਂ ਦੇ ਘਰ ਆਉਂਦਾ ਤੇ ਜਿਹੜੀ ਕੰਮ ਕਰਨ ਵਾਲੀ ਮੇਡ ਹੁੰਦੀ ਹੈ ਉੱਥੇ, ਬਾਈ ਹੁੰਦੀ ਹੈ, ਜੋ ਵੀ ਆਪਾਂ ਕਹਿ ਲਈਏ, ਜਦੋਂ ਉਹ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਅੰਦਰ ਦਾਖਲ ਹੁੰਦਾ, ਉਹਨੂੰ ਧੱਕਾ ਮਾਰ ਕੇ ਅੰਦਰ ਦਾਖਲ ਹੋ ਕੇ ਉਹ ਵਨੀਤਾ ਦੇ ਪਹਿਲਾਂ ਚਾਕੂ ਨਾਲ ਵਾਰ ਕਰਦਾ। ਵਨੀਤਾ ਨੂੰ ਮਾਰਨ ਤੋਂ ਬਾਅਦ ਤੇ ਜਿਹੜੀ ਉਹਦੀ ਭੈਣ ਹੁੰਦੀ ਹੈ ਮੇਘਾ, ਉਹ 'ਤੇ ਵਾਰ ਕੀਤੇ ਜਾਂਦੇ ਨੇ। ਉਹ ਅਫਸਰ ਲੜਕੀ ਨੂੰ ਤੇ ਉਹਦੀ ਭੈਣ ਨੂੰ ਦੋਨਾਂ ਨੂੰ ਮਾਰ ਕੇ ਉੱਥੋਂ ਫਰਾਰ ਹੋ ਜਾਂਦਾ। ਹੁਣ ਜਿਹੜੀ ਕੰਮ ਵਾਲੀ ਹੁੰਦੀ ਹੈ ਉਹਦੀਆਂ ਅੱਖਾਂ ਦੇ ਸਾਹਮਣੇ ਕਤਲ ਹੋਇਆ ਹੁੰਦਾ। ਹੁਣ ਕਿਸੇ ਆਮ ਬੰਦੇ ਦੇ ਸਾਹਮਣੇ ਇਸ ਤਰੀਕੇ ਦੋ ਕਤਲ ਹੋਏ ਹੋਣ ਤਾਂ ਤੁਸੀਂ ਉਹਦੇ ਹਾਲਾਤ ਆਪ ਸਮਝ ਸਕਦੇ ਹੋ। ਉਹ ਬਦਹਵਾਸ ਹੁੰਦੀ ਹੈ, ਕਿਉਂਕਿ ਇੱਕ ਆਮ ਬੰਦੇ ਦੇ ਸਾਹਮਣੇ ਜੇ ਮੁਰਗੇ ਨੂੰ ਵੀ ਮਾਰ ਦਿੱਤਾ ਜਾਏ ਤਾਂ ਉਹਨਾਂ ਨੂੰ ਵੀ ਇੱਕ ਵਾਰੀ ਫੀਲ ਹੁੰਦਾ ਆਪਾਂ ਨੂੰ, ਪਰ ਉਹਦੇ ਸਾਹਮਣੇ ਦੋ ਜਿਹੜੀਆਂ ਜਿਉਂਦੀਆਂ ਜਾਗਦੀਆਂ ਇਨਸਾਨ ਹੁੰਦੀਆਂ ਨੇ, ਉਹਨਾਂ ਦਾ ਚਾਕੂ ਮਾਰ-ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਜਦੋਂ ਕਾਤਲ ਫਰਾਰ ਹੋ ਜਾਂਦਾ, ਉਹਨੂੰ ਲੱਗਦਾ ਵੀ ਹਾਂ ਹੁਣ ਕਾਤਲ ਹੈ ਨਹੀਂ ਇੱਥੇ, ਕਿਉਂਕਿ ਆਪ ਵੀ ਡਰ ਜਾਂਦੀ ਹੈ ਵੀ ਜੇ ਮੈਂ ਰੌਲਾ ਪਾਇਆ ਤਾਂ ਮੈਨੂੰ ਵੀ ਮਾਰ ਸਕਦਾ, ਤਾਂ ਬਾਹਰ ਆ ਕੇ ਰੌਲਾ ਪਾਉਂਦੀ ਹੈ, ਲੋਕ ਇਕੱਠੇ ਹੁੰਦੇ ਨੇ। ਜਿਹੜੀ ਨੌਕਰਾਣੀ ਹੁੰਦੀ ਹੈ ਉਹਦਾ ਬਹੁਤ ਬੁਰਾ ਹਾਲ ਹੁੰਦਾ। ਹੁਣ ਲੋਕ ਘਰ ਦੇ ਅੰਦਰ ਜਾਂਦੇ ਨੇ, ਜਦੋਂ ਅੰਦਰ ਦਾ ਨਜ਼ਾਰਾ ਦੇਖਦੇ ਨੇ, ਹਾਲਾਤ ਦੇਖਦੇ ਨੇ, ਤਾਂ ਉਹਨਾਂ ਦੀਆਂ ਵੀ ਚੀਕਾਂ ਨਿਕਲ ਜਾਂਦੀਆਂ ਨੇ, ਜਿਹੜੀਆਂ ਕਿ ਦੋ ਸਗੀਆਂ ਭੈਣਾਂ ਸੀ, ਹੁਣ ਇਹ ਦੁਨੀਆ ਤੋਂ ਜਾ ਚੁੱਕੀਆਂ ਸੀ, ਅਲਵਿਦਾ ਕਹਿ ਚੁੱਕੀਆਂ ਸੀ, ਉਹਨਾਂ ਦਾ ਕਿਸੇ ਨੇ ਬਹੁਤ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਹੁਣ ਉਹਨਾਂ ਦੇ ਵਿੱਚੋਂ ਕੋਈ ਇੱਕ ਜਣਾ ਪੁਲਿਸ ਨੂੰ ਫੋਨ ਕਰਦਾ ਤੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਹੁਣ ਇੱਕ ਐਡੀ ਵੱਡੀ ਆਫੀਸਰ ਦਾ ਕਤਲ ਹੋਇਆ ਸੀ, ਉਹਦੀ ਭੈਣ ਦਾ ਕਤਲ ਹੋਇਆ ਸੀ ਤੇ ਸਭ ਤੋਂ ਵੱਡੀ ਗੱਲ ਰਾਜਧਾਨੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਆ ਕੇ ਕਿਸੇ ਨੇ ਉਹਨਾਂ ਨੂੰ ਬੇਰਹਿਮੀ ਨਾਲ ਮਾਰਿਆ ਸੀ।
ਪੁਲਿਸ ਅਫਸਰ ਮੌਕੇ ਤੇ ਪਹੁੰਚਦੇ ਨੇ, ਤਫਤੀਸ਼ ਸ਼ੁਰੂ ਹੁੰਦੀ ਹੈ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਉੱਥੇ ਜਿਹੜੇ ਕੋਈ ਪ੍ਰੂਫ ਹੁੰਦੇ ਨੇ, ਜੋ ਵੀ ਉਹਨਾਂ ਨੂੰ ਬਲੱਡ ਸੈਂਪਲ ਜਾਂ ਕੁਝ ਵੀ ਮਿਲਦਾ, ਉਹਨਾਂ ਨੂੰ ਕਲੈਕਟ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਆਲੇ ਦੁਆਲੇ ਪੁੱਛਿਆ ਜਾਂਦਾ ਵੀ ਇਹ ਪਰਿਵਾਰ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ। ਹਾਲਾਂਕਿ ਉਹਨਾਂ ਨੂੰ ਉੱਥੋਂ ਕੁਝ ਵੀ ਪਤਾ ਨਹੀਂ ਲੱਗਦਾ, ਪਰ ਜਿਹੜੀ ਨੌਕਰਾਣੀ ਹੁੰਦੀ ਹੈ, ਲੋਕਾਂ ਦਾ ਕਹਿਣਾ ਹੁੰਦਾ ਵੀ ਇਹਨੇ ਸਾਰਾ ਕੁਝ ਦੇਖਿਆ, ਪਰ ਉਹਦੇ ਹਾਲਾਤ ਬਹੁਤ ਮਾੜੇ ਹੁੰਦੇ ਨੇ, ਉਹਦਾ ਬਹੁਤ ਬੁਰਾ ਹਾਲ ਹੁੰਦਾ। ਉਹਨੂੰ ਪਾਣੀ ਵਗੈਰਾ ਪਿਆਇਆ ਜਾਂਦਾ, ਉਹਨੂੰ ਥੋੜ੍ਹਾ ਹੌਸਲਾ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਤੋਂ ਤਫਤੀਸ਼ ਪੁਲਿਸ ਜਿਹੜੀ ਹੈ ਪੁੱਛਣਾ ਸ਼ੁਰੂ ਕਰਦੀ ਹੈ। ਨਾਲ ਹੀ ਪੁਲਿਸ ਜਿਹੜੇ ਆਲੇ ਦੁਆਲੇ ਇਲਾਕੇ ਦੇ CCTV ਕੈਮਰੇ ਹੁੰਦੇ ਨੇ, ਉੱਥੇ ਜਿਹੜੇ ਕੈਮਰੇ ਹੁੰਦੇ ਨੇ, ਉਹ ਸਾਰੇ CCTV ਕੈਮਰੇ ਚੈੱਕ ਕਰਨਾ ਸ਼ੁਰੂ ਕਰਦੀ। ਹੁਣ ਇੱਕ ਜਿਹੜੀ ਟੀਮ ਹੈ ਉਹ CCTV ਕੈਮਰੇ ਚੈੱਕ ਕਰਨਾ ਸ਼ੁਰੂ ਕਰਦੀ ਹੈ, ਇੱਕ ਟੀਮ ਪੁੱਛਗਿੱਛ ਸ਼ੁਰੂ ਕਰਦੀ ਹੈ ਜਿਹੜੀ ਕੰਮ ਵਾਲੀ ਬਾਈ ਹੁੰਦੀ ਹੈ। ਹੁਣ ਉਹ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਉਹ ਦੱਸਦੀ ਹੈ ਵੀ ਐਵੇਂ ਇੱਕ ਬੰਦੇ ਨੇ ਗੇਟ ਖੜਕਾਇਆ, ਜਦੋਂ ਮੈਂ ਖੋਲ੍ਹਿਆ ਤਾਂ ਮੈਨੂੰ ਧੱਕਾ ਮਾਰ ਕੇ ਉਹ ਅੰਦਰ ਦਾਖਲ ਹੁੰਦਾ। ਸਭ ਤੋਂ ਪਹਿਲਾਂ ਉਹ ਹਮਲਾ ਕਰਦਾ ਵਨੀਤਾ ਤੇ, ਵਨੀਤਾ ਦੇ ਚਾਕੂਆਂ ਨਾਲ ਵਾਰ ਕਰਦਾ। ਜਦੋਂ ਉਹਦੀ ਭੈਣ ਮੇਘਾ ਛਡਾਣ ਆਉਂਦੀ ਹੈ ਤਾਂ ਫਿਰ ਉੱਤੇ ਵਾਰ ਕੀਤੇ ਜਾਂਦੇ ਨੇ। ਦੋਨਾਂ ਨੂੰ ਮਾਰਨ ਤੋਂ ਬਾਅਦ ਉਹ ਇੱਥੋਂ ਫਰਾਰ ਹੋ ਜਾਂਦਾ। ਉਦੋਂ ਬਾਅਦ ਮੈਂ ਬਾਹਰ ਆ ਕੇ ਰੌਲਾ ਪਾਇਆ ਤੇ ਲੋਕ ਇਕੱਠੇ ਹੋਏ ਤੇ ਫਿਰ ਪੁਲਿਸ ਆਉਂਦੀ ਹੈ, ਸਾਰਾ ਕੁਛ ਉਹਨੇ ਜੋ ਕੁਛ ਸੀ ਦੱਸਿਆ। ਹੁਣ CCTV ਕੈਮਰੇ ਚੈੱਕ ਕੀਤੇ ਜਾਂਦੇ ਨੇ। ਹੁਣ CCTV footage ਦੇ ਵਿੱਚ ਇੱਕ ਬੰਦਾ ਜਿਹੜਾ ਉਹਨਾਂ ਦੇ ਘਰ ਵੱਲ ਨੂੰ ਆਉਂਦਾ ਦਿਖਦਾ ਤੇ ਉਹਨੂੰ ਜਦੋਂ ਦੇਖ ਕੇ ਉਹਦੀ CCTV footage ਕੱਢੀ ਜਾਂਦੀ ਹੈ ਤੇ ਦਿਖਾਇਆ ਜਾਂਦਾ ਹੈ ਘਰਦਿਆਂ ਨੂੰ, ਤਾਂ ਘਰਦਿਆਂ ਦਾ ਕਹਿਣਾ ਹੁੰਦਾ ਵੀ ਇਹ ਸਾਡਾ ਜਵਾਈ ਹੈ ਜਿਹੜਾ ਵਨੀਤਾ ਦਾ ਪਤੀ ਹੈ, ਜਿਹਦੇ ਤੋਂ ਲੜ ਕੇ ਵਨੀਤਾ 4-5 ਸਾਲਾਂ ਤੋਂ ਅੱਡ ਰਹਿ ਰਹੀ ਹੁੰਦੀ ਹੈ। ਤੇ ਨੌਕਰਾਣੀ ਨੂੰ ਦਿਖਾਇਆ ਜਾਂਦਾ ਵੀ ਇਹ ਉਹੀ ਸ਼ਖਸ ਹੈ, ਤਾਂ ਉਹ ਕਹਿੰਦੀ ਹਾਂ ਇਹ ਉਹੀ ਸ਼ਖਸ ਹੈ। ਹੁਣ ਘਰ ਦੇ ਹੈਰਾਨ ਹੁੰਦੇ ਨੇ ਵੀ ਵਨੀਤਾ ਦੇ ਪਤੀ ਨੇ ਵਨੀਤਾ ਨੂੰ ਤੇ ਉਹਦੀ ਭੈਣ ਨੂੰ ਕਿਉਂ ਮਾਰਿਆ। ਹੁਣ ਜਿਹੜੀ ਪੁਲਿਸ ਪਾਰਟੀਆਂ ਨੇ ਉਹ ਯੋਗੇਸ਼ ਦੀ ਭਾਲ ਕਰਦੀਆਂ ਨੇ। ਜਿਹੜਾ ਯੋਗੇਸ਼ ਹੁੰਦਾ ਉਹ MP police ਦੇ ਵਿੱਚ ASI ਹੁੰਦਾ। ਹੁਣ ਇੱਕ ASI, ਬੜੀ ਜ਼ਿੰਮੇਵਾਰੀ ਵਾਲੀ ਪੋਸਟ, ਤੇ ਉੱਤੋਂ ਉਹਨੇ ਆਪਣੀ ਪਤਨੀ ਤੇ ਆਪਣੀ ਸਾਲੀ ਦਾ ਕਤਲ ਕੀਤਾ ਹੁੰਦਾ ਬੜੀ ਬੇਰਹਿਮੀ ਦੇ ਨਾਲ ਕੰਮ ਵਾਲੀ ਦੇ ਸਾਹਮਣੇ। ਪੁਲਿਸ ਨੂੰ ਇੱਕ CCTV ਕੈਮਰੇ ਦੇ ਵਿੱਚ ਉਹਦੀ ਗੱਡੀ ਵੀ ਦਿਖਦੀ ਹੈ ਤੇ ਗੱਡੀ ਦਾ ਨੰਬਰ ਟਰੇਸ ਕੀਤਾ ਜਾਂਦਾ। ਹੁਣ ਪੁਲਿਸ ਜਦੋਂ ਲੱਭਣ ਤੇ ਆਉਂਦੀ ਹੈ ਤਾਂ ਫਿਰ ਪਤਾਲ ਚੋਂ ਵੀ ਲੱਭ ਲੈਂਦੀ ਹੈ। ਕੁਝ ਘੰਟਿਆਂ ਦੀ ਮਿਹਨਤ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਯੋਗੇਸ਼ ਨੂੰ ਗ੍ਰਿਫਤਾਰ ਕਰਕੇ ਜਦੋਂ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਤਾਂ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਜਿਹੜਾ ਯੋਗੇਸ਼ ਹੁੰਦਾ ਉਹ ਵੀ ਪਹਿਲਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਉਹਨੂੰ ਸਾਰਾ ਕੁਝ ਦੱਸਿਆ ਜਾਂਦਾ ਵੀ CCTV ਦੇ ਵਿੱਚ ਵੀ ਤੂੰ ਕੈਦ ਹੋ ਚੁੱਕਿਆ ਹੈ ਤੇ ਤੈਨੂੰ ਕੰਮ ਵਾਲੀ ਬਾਈ ਨੇ ਵੀ ਦੱਸਿਆ, ਉਹ ਵੀ ਸਾਰਾ ਕੁਝ ਉਹਦੇ ਸਾਹਮਣੇ ਜਦੋਂ ਦੱਸਿਆ ਜਾਂਦਾ, ਉਹਨੂੰ ਪਤਾ ਲੱਗਦਾ ਵੀ ਹੁਣ ਜਿਹੜਾ ਮੇਰਾ ਰਾਜ਼ ਹੈ ਖੁੱਲ੍ਹ ਚੁੱਕਿਆ। ਤਾਂ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਸਾਰੇ ਹੈਰਾਨ ਰਹਿ ਜਾਂਦੇ ਨੇ ਵੀ ਇੱਕ ਤੋਂ ਇੱਕ ਵਜ੍ਹਾ ਜਿਹੜੇ ਲੋਕ ਕਤਲ ਛੋਟੀਆਂ-ਛੋਟੀਆਂ ਗੱਲਾਂ ਤੋਂ ਉੱਠ ਕੇ ਕਤਲ ਕਰ ਦਿੰਦੇ ਨੇ। ਉਹ ਦੱਸਦਾ ਵੀ ਇਹਨਾਂ ਦਾ ਜੋ ਵਨੀਤਾ ਦਾ ਤੇ ਯੋਗੇਸ਼ ਦਾ ਵਿਆਹ ਅੱਜ ਤੋਂ ਕਰੀਬ 15 ਸਾਲ ਪਹਿਲਾਂ ਹੋਇਆ ਸੀ। ਕਾਫੀ ਸਾਲ ਜਦੋਂ ਵਿਆਹ ਨੂੰ ਹੋ ਜਾਂਦੇ ਨੇ, ਇਹਨਾਂ ਦੀ ਕੋਈ ਔਲਾਦ ਨਹੀਂ ਹੁੰਦੀ।
ਕਰੀਬ 10-12 ਸਾਲ ਜਦੋਂ ਹੋ ਜਾਂਦੇ ਨੇ ਤਾਂ ਇਹਨਾਂ ਦੀ ਫਿਰ ਅਣਬਣ ਰਹਿਣੀ ਸ਼ੁਰੂ ਹੋ ਜਾਂਦੀ ਹੈ। ਹੁਣ ਲੜਾਈਆਂ ਝਗੜੇ ਰਹਿਣ ਲੱਗ ਜਾਂਦੇ ਨੇ। ਲੜਾਈਆਂ ਝਗੜੇ ਜਦੋਂ ਬਹੁਤ ਜ਼ਿਆਦਾ ਵੱਧਦੇ ਨੇ ਤੇ ਜਿਹੜੀ ਵਨੀਤਾ ਹੁੰਦੀ ਹੈ, ਉਹ ਜੋਗੇਸ਼ ਦਾ ਘਰ ਛੱਡ ਕੇ ਆਪਣੀ ਭੈਣ ਕੋਲ ਭੋਪਾਲ ਆ ਕੇ ਰਹਿਣ ਲੱਗ ਜਾਂਦੀ ਹੈ, ਮੇਘਾ ਦੇ ਘਰ। ਤੇ ਮੇਘਾ ਵੀ ਇੰਨੇ ਨੂੰ ਅਫਸਰ ਬਣ ਚੁੱਕੀ ਸੀ। ਹੁਣ ਦੋਨੋਂ ਭੈਣਾਂ ਉੱਥੇ ਰਹਿੰਦੀਆਂ ਨੇ। ਆਪਸੀ ਪਰਿਵਾਰਾਂ ਦੇ ਵਿੱਚ ਗੱਲਬਾਤ ਹੁੰਦੀ ਹੈ, ਪੰਚਾਇਤਾਂ ਹੁੰਦੀਆਂ ਨੇ, ਕਈ ਵਾਰੀ ਜਿਹੜੇ ਰਿਸ਼ਤੇਦਾਰ ਨੇ ਉਹ ਇਕੱਠੇ ਹੁੰਦੇ ਨੇ, ਪਰ ਜਦੋਂ ਗੱਲ ਨਹੀਂ ਕਿਸੇ ਪਾਸੇ ਨਿਬੜਦੀ ਤਾਂ ਫਿਰ ਸਾਰੇ ਆਪਸੀ ਸਹਿਮਤੀ ਦੇ ਨਾਲ ਰਿਸ਼ਤੇਦਾਰ ਇਕੱਠੇ ਹੋ ਕੇ, ਪੰਚਾਇਤ ਇਕੱਠੀ ਹੋ ਕੇ ਇੱਕ ਫੈਸਲੇ ਤੇ ਪਹੁੰਚਦੇ ਨੇ ਵੀ ਜੇ ਇਹਨਾਂ ਨੇ ਇਕੱਠੇ ਨਹੀਂ ਰਹਿਣਾ, ਇਕੱਠੇ ਨਹੀਂ ਰਹਿ ਸਕਦੇ, ਤਾਂ ਆਪਸੀ ਰਜ਼ਾਮੰਦੀ ਦੇ ਨਾਲ ਇਹ ਤਲਾਕ ਲੈ ਲੈਣ, ਆਪਣੀ ਆਪਣੀ ਜ਼ਿੰਦਗੀ ਜਿਉਣ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ, ਜੋ ਕਿਸੇ ਨੂੰ ਚੰਗਾ ਲੱਗੇ ਉਹ ਕਰੇ। ਪਰ ਜੋਗੇਸ਼ ਜਿਹੜਾ ਇਹ ਫੈਸਲੇ ਤੋਂ ਖੁਸ਼ ਨਹੀਂ ਹੁੰਦਾ। ਜੋਗੇਸ਼ ਵਨੀਤਾ ਨੂੰ ਮਿਲਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਕਹਿੰਦਾ ਵੀ ਜੇ ਉਹ ਕੁਝ ਹੋ ਗਿਆ ਉਹਨੂੰ ਭੁੱਲ ਕੇ ਤੂੰ ਮੇਰੇ ਨਾਲ ਰਹਿ। ਤੇ ਜਿਹੜੀ ਵਨੀਤਾ ਹੁੰਦੀ ਹੈ ਹੁਣ ਇਹਨੂੰ ਨਹੀਂ ਮਿਲਣਾ ਚਾਹੁੰਦੀ। ਇਹਦੇ ਖਿਲਾਫ ਜਿਹੜੀ ਵਨੀਤਾ ਦੀ ਭੈਣ ਮੇਘਾ ਹੁੰਦੀ, ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਵੀ ਕਰਦੀ ਹੈ। ਉਦੋਂ ਬਾਅਦ ਇਹਦਾ ਕਹਿਣਾ ਹੁੰਦਾ ਵੀ ਠੀਕ ਹੈ, ਮੈਂ ਨਹੀਂ ਮਿਲਦਾ, ਮੈਂ ਆਪਣੀ ਪਤਨੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਇੱਕ ਜਿਹੜਾ ਰਿਸ਼ਤਾ ਟੁੱਟਦਾ ਸੀ ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਜਿਹੜਾ ਜੋਗੇਸ਼ ਹੁੰਦਾ, ਉਹਦੇ ਦਿਮਾਗ ਦੇ ਵਿੱਚ ਇਹ ਚੱਲਦਾ ਹੁੰਦਾ ਵੀ ਉਹ ਵਨੀਤਾ ਨੂੰ ਛੱਡਣਾ ਵੀ ਨਹੀਂ ਚਾਹੁੰਦਾ। ਉਹ ਚਾਹੁੰਦਾ ਵੀ ਵਨੀਤਾ ਉਹਦੇ ਨਾਲ ਰਹੇ, ਜਾਂ ਇਹ ਕਹਿ ਲਈਏ ਵੀ ਉਹਦੇ ਜਦੋਂ ਅਧਿਕਾਰ 'ਚੋਂ ਉਦੋਂ ਨਿਕਲਦੀ ਦਿਖਦੀ ਹੈ ਉਹਨੂੰ, ਤਾਂ ਉਹਨੂੰ ਇਹ ਵੀ ਗੁੱਸਾ ਹੁੰਦਾ। ਕਈ ਵਾਰ ਕਿਸੇ ਦੀ ਈਗੋ ਆ ਜਾਂਦੀ ਹੈ ਅੱਗੇ। ਹਾਲਾਂਕਿ ਇਹਦੇ ਵਿੱਚ ਇਹ ਸਮਝਦਾਰ ਹੁੰਦਾ ਤਾਂ ਤਲਾਕ ਲੈਂਦਾ, ਆਪਣੀ ਜ਼ਿੰਦਗੀ ਜਿਉ ਸਕਦਾ ਸੀ, ਆਪਣੀ ਵਧੀਆ ਪੋਸਟ ਤੇ ਸੀ, ਪਰ ਨਹੀਂ। ਹੁਣ ਇਹ ਕੰਪਲੇਂਟ ਤੋਂ ਬਾਅਦ ਹੋਰ ਵੀ ਗੁੱਸੇ ਦੇ ਵਿੱਚ ਆ ਜਾਂਦਾ। ਹੁਣ ਜਿਹੜੇ ਤਲਾਕ ਦੇ ਕਾਗਜ਼ਾਤ ਤਿਆਰ ਹੋ ਚੁੱਕੇ ਸੀ, ਕਾਗਜ਼ ਜਿਹੜੇ ਨੇ ਉਹ ਕੋਰਟ ਦੇ ਵਿੱਚ ਵੀ ਲੱਗ ਚੁੱਕੇ ਸੀ। ਹੁਣ ਆਪਸੀ ਸਹਿਮਤੀ ਦੇ ਨਾਲ ਇਹਨਾਂ ਦਾ 2-4 ਦਿਨ ਦੇ ਵਿੱਚ ਤਲਾਕ ਹੋਣਾ ਸੀ। ਪਰ ਉਦੋਂ ਪਹਿਲਾਂ ਜਿਹੜਾ ਜੋਗੇਸ਼ ਹੈ ਉਹ ਆਪਣੀ ਸਾਲੀ ਦੇ ਨਾਲ ਵੀ ਗੁੱਸੇ ਰਹਿੰਦਾ ਸੀ। ਉਹਦਾ ਕਹਿਣਾ ਸੀ ਵੀ ਇਹ ਜਿਹੜੀ ਮੇਘਾ, ਇਹਦੇ ਕਰਕੇ ਹੀ ਜਿਹੜਾ ਸਾਡਾ ਘਰ ਉੱਜੜਦਾ, ਇਹ ਹੀ ਸਾਨੂੰ ਨੇੜੇ ਨਹੀਂ ਲੱਗਣ ਦਿੰਦੀ, ਇਹ ਹੀ ਵਨੀਤਾ ਦੇ ਕੰਨ ਭਰਦੀ ਹੈ। ਹੁਣ ਇਹ ਸ਼ੱਕ ਵੀ ਉਹਦੇ ਦਿਮਾਗ ਦੇ ਵਿੱਚ ਸੀ। ਇੱਕ ਉਹਦੇ ਸ਼ੱਕ ਦਿਮਾਗ ਦੇ ਵਿੱਚ ਹੋਰ ਜਾਂਦਾ ਵੀ ਜਿਹੜੀ ਵਨੀਤਾ ਹੈ, ਇਹਦਾ ਗਵਾਲੀਅਰ ਦੇ ਕਿਸੇ ASI ਕੋਈ ਹੈ, ਉਹਦੇ ਨਾਲ ਜਿਹੜੇ ਇਹਦੇ ਨਜਾਇਜ਼ ਸੰਬੰਧ। ਇਹ ਜਦੋਂ ਸ਼ੱਕ ਇਹਦੇ ਦਿਮਾਗ ਦੇ ਵਿੱਚ ਘਰ ਕਰ ਜਾਂਦਾ ਤਾਂ ਇਹ ਹੋਰ ਗੁੱਸੇ ਨਾਲ ਜਿਹੜਾ ਲਾਲ ਪੀਲਾ ਹੋ ਜਾਂਦਾ। ਕਿਤੋਂ ਨਾ ਕਿਤੋਂ ਇਹਨੂੰ ਜਾਣਕਾਰੀ ਮਿਲਦੀ ਹੈ ਵੀ ਜਿਹੜੀ ਵਨੀਤਾ ਉਹ ਗਵਾਲੀਅਰ ਦੇ ਕਿਸੇ ASI ਨਾਲ ਉਹਦਾ ਨਜਾਇਜ਼ ਸੰਬੰਧ ਨੇ। ਤਾਂ ਫਿਰ ਇਸੇ ਪਲਾਨਿੰਗ ਦੇ ਤਹਿਤ ਵੀ ਇਹਨੂੰ ਮਾਰਨ ਤੋਂ ਬਾਅਦ ਮੈਂ ਉਹ ASI ਨੂੰ ਵੀ ਮਾਰਨਾ। ਦੋਨੋਂ ਭੈਣਾਂ ਨੂੰ ਮਾਰਨ ਵਾਸਤੇ ਉਹਨਾਂ ਦੇ ਘਰ ਜਾਂਦਾ। ਹਾਲਾਂਕਿ ਘਰ ਦੇ ਵਿੱਚ ਇਹਦੀ ਐਂਟਰੀ ਨਹੀਂ ਕਰਨ ਦਿੰਦੀਆਂ ਉਹ, ਪਰ ਜਿੱਦਣ ਜਾਂਦਾ ਇਹ ਨੌਕਰਾਣੀ ਜਦੋਂ ਕੁੰਡਾ ਖੋਲ੍ਹਦੀ ਹੈ ਤਾਂ ਉਹਨੂੰ ਧੱਕਾ ਮਾਰ ਕੇ ਸਾਈਡ ਤੇ ਹੋ ਕੇ ਅੰਦਰ ਚਲਾ ਜਾਂਦਾ। ਅੰਦਰ ਸਭ ਤੋਂ ਪਹਿਲਾਂ ਜਾ ਕੇ ਵਨੀਤਾ ਤੇ ਹਮਲਾ ਕਰਦਾ। ਵਨੀਤਾ ਨੂੰ ਚਾਕੂ ਮਾਰੇ ਜਾਂਦੇ ਨੇ। ਜਦੋਂ ਮੇਘਾ ਛਡਾਉਣ ਆਉਂਦੀ ਹੈ, ਫਿਰ ਮੇਘਾ ਤੇ ਵੀ ਹਮਲਾ ਕੀਤਾ ਜਾਂਦਾ। ਇਹ ਤੋਂ ਬਾਅਦ ਇਹਨੇ ਜਾਣਾ ਹੁੰਦਾ ਗਵਾਲੀਅਰ। ਉੱਥੇ ਜਾ ਕੇ ਜਿਹੜਾ ASI ਸੀ, ਜਿਹੜਾ ਕਿ ਇਹਨੂੰ ਲੱਗਦਾ ਸੀ ਇਹਦੇ ਤੇ ਵਨੀਤਾ ਦੇ ਇਹਦੀ ਪਤਨੀ ਦੇ ਸੰਬੰਧ ਨੇ, ਇਹਨੇ ਜਾ ਕੇ ਉਹਦਾ ਕਤਲ ਕਰਨਾ ਸੀ। ਪਰ ਉਦੋਂ ਪਹਿਲਾਂ ਹੀ ਪੁਲਿਸ ਦੀ ਸੂਝ-ਬੂਝ ਦੇ ਨਾਲ ਜਿਹੜਾ ਜੋਗੇਸ਼ ਉਹਨੂੰ ਫੜ ਲਿਆ ਜਾਂਦਾ।
ਹੁਣ ਇਹ ਆਪਣਾ ਸਾਰਾ ਜੁਰਮ ਕਬੂਲ ਕਰ ਚੁੱਕਿਆ ਸੀ ਤੇ ਪੁਲਿਸ ਇਹਦੀ ਨਿਸ਼ਾਨਦੇਹੀ ਤੇ ਇਹ ਚਾਕੂ ਵਗੈਰਾ ਜਿਨ੍ਹਾਂ ਨਾਲ ਇਹਨੇ ਹਮਲਾ ਕੀਤਾ ਸੀ, ਉਹ ਵੀ ਫੜ ਲਏ ਜਾਂਦੇ ਨੇ, ਆਪਣੇ ਕਬਜ਼ੇ 'ਚ ਲਏ ਜਾਂਦੇ ਨੇ ਤੇ ਜਿਹੜੀ ਗੱਡੀ ਤੇ ਇਹ ਗਿਆ ਸੀ, ਉਹ ਗੱਡੀ ਵੀ ਕਬਜ਼ੇ ਦੇ ਵਿੱਚ ਲੈ ਲਈ ਜਾਂਦੀ ਹੈ। ਤੇ ਇਹਦੀ ਜਿਹੜੀ ਨੌਕਰੀ ਹੈ, ਉਹ ਤੋਂ ਬਰਖਾਸਤ ਕਰ ਦਿੱਤਾ ਜਾਂਦਾ। ਇਹ 'ਤੇ FIR ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਹ ਤੋਂ ਬਾਅਦ ਇਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤੇ ਹੁਣ ਇਹ 'ਤੇ ਕੇਸ ਚੱਲਦਾ। ਹੁਣ ਕੇਸ ਅਜੇ ਕਾਰਵਾਈ ਇਹ 'ਤੇ ਹੋਣੀ ਹੈ ਕਿਉਂਕਿ ਅਜੇ ਤਾਜ਼ੀ ਘਟਨਾ, ਕੁਛ ਹੀ ਦਿਨ ਹੋਏ ਨੇ ਤੇ ਜੋ ਵੀ ਕੋਰਟ ਦਾ ਫੈਸਲਾ ਹੋਏਗਾ। ਹਾਲਾਂਕਿ ਨੌਕਰਾਣੀ ਨੇ ਜਿਹੜਾ ਕਤਲ ਹੁੰਦਾ ਆਪਣੀ ਅੱਖਾਂ ਨਾਲ ਦੇਖਿਆ, CCTV ਕੈਮਰੇ ਦੇ ਵਿੱਚ ਵੀ ਕੈਦ ਹੋਇਆ ਤੇ ਆਪਣੀ ਜ਼ਬਾਨ ਤੋਂ ਵੀ ਇਹ ਮੰਨ ਚੁੱਕਿਆ ਤੇ ਇਹਦੀ ਨਿਸ਼ਾਨਦੇਹੀ ਤੇ ਜਿਸ ਹਥਿਆਰ ਦੇ ਨਾਲ ਇਹਨੇ ਕਤਲ ਕੀਤੇ ਨੇ, ਉਹ ਵੀ ਮਿਲ ਚੁੱਕਿਆ। ਹੁਣ ਇਹਨੂੰ ਸਜ਼ਾ ਵੀ ਮਿਲ ਸਕਦੀ ਹੈ, ਹੋ ਸਕਦਾ ਵੀ ਇਹਨੂੰ ਸਜ਼ਾ ਵੀ ਮਿਲੇ ਕਿਉਂਕਿ ਇਹਨੇ ਅਪਰਾਧ ਕੀਤਾ ਤੇ ਸਾਰਾ ਕੁਝ ਸਬੂਤ ਜਿਹੜੇ ਨੇ ਇਹਦੇ ਖਿਲਾਫ ਨੇ। ਪਰ ਜਿਹੜੀਆਂ ਦੋ ਜ਼ਿੰਦਗੀਆਂ ਚਲੀਆਂ ਗਈਆਂ, ਉਹਨਾਂ ਮੁੜ ਕੇ ਵਾਪਸ ਨਹੀਂ ਆਉਣਾ। ਇਸ ਸ਼ਖਸ ਨੇ ਇੱਕ ਸ਼ੱਕ ਦੇ ਕਾਰਨ ਤੇ ਸ਼ੱਕ ਤੋਂ ਗੁੱਸਾ ਜਿਹੜਾ ਆਇਆ ਇਹਨੂੰ, ਨਫ਼ਰਤ ਜਿਹੜੀ ਹੋਈ, ਉਹਦੇ ਕਾਰਨ ਜਿਹੜੀਆਂ ਦੋ ਜ਼ਿੰਦਗੀਆਂ ਨੇ ਉਹ ਬਰਬਾਦ ਕਰ ਦਿੱਤੀਆਂ। ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀ, ਸਿਆਣੀ ਗੱਲ ਇਹੀ ਸੀ ਵੀ ਆਪਣੀ ਜੇ ਕਿਸੇ ਨਾਲ ਨਹੀਂ ਬਣਦੀ ਤਾਂ ਆਪਾਂ ਤਲਾਕ ਲੈ ਕੇ ਆਪਣੀ ਜ਼ਿੰਦਗੀ ਜਿਉ ਸਕਦੇ ਹਾਂ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਹੁਣ ਇਹਨੂੰ ਕੀ ਮਿਲਿਆ? ਗੁੱਸੇ ਦੇ ਵਿੱਚ ਇਹਨੇ ਕਤਲ ਕੀਤਾ, ਸ਼ੱਕ ਨੂੰ ਪੈਦਾ ਹੋਇਆ ਇਹਦੇ ਅੰਦਰ, ਸ਼ੱਕ ਤੋਂ ਨਫ਼ਰਤ ਪੈਦਾ ਹੋਈ, ਇਹਨੂੰ ਇਹ ਲੱਗਿਆ ਵੀ ਇਹਦੀ ਜਿਹੜੀ ਭੈਣ ਆ ਉਹ ਮੇਰੇ ਖਿਲਾਫ ਕੰਨ ਭਰਦੀ ਹੈ, ਉਸ ਕਾਰਨ ਇਹਨੇ ਦੋ ਕਤਲ ਕੀਤੇ। ਆਪਣੀ ਜ਼ਿੰਦਗੀ ਜਿਉਂਦਾ, ਆਪ ਇੱਕ ਅਫਸਰ ਸੀ, ਹੋਰ ਪ੍ਰਮੋਸ਼ਨ ਇਹਦੀ ਹੁੰਦੀ ਤੇ ਆਪਣਾ ਕਿਤੇ ਹੋਰ ਵਿਆਹ ਕਰਾਂਦਾ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦਾ। ਗੁੱਸੇ ਦੇ ਵਿੱਚ ਆ ਕੇ ਕੀਤੇ ਕਤਲਾਂ ਦੇ ਕਾਰਨ ਦੋ ਜ਼ਿੰਦਗੀਆਂ ਬਰਬਾਦ ਕੀਤੀਆਂ ਤੇ ਆਪਣੀ ਵੀ ਜ਼ਿੰਦਗੀ ਬਰਬਾਦ ਕੀਤੀ ਤੇ ਇਹਦੇ ਮਾਂ-ਬਾਪ ਦੀ ਵੀ ਹੁਣ ਕੀ ਜ਼ਿੰਦਗੀ ਹੈ। ਉਹ ਦੋ ਹੀ ਭੈਣਾਂ ਸੀ ਆਪਣੇ ਮਾਂ-ਬਾਪ ਦੀਆਂ, ਦੋ ਹੀ ਬੱਚੀਆਂ ਸੀ ਜਿਹੜੀਆਂ ਦੁਨੀਆ ਤੋਂ ਚਲੀਆਂ ਗਈਆਂ। ਗੁੱਸੇ ਦੇ ਵਿੱਚ ਇੱਕ ਚੱਕਿਆ ਕਦਮ ਬੰਦੇ ਨੂੰ ਕਿਤੇ ਦਾ ਕਿਤੇ ਪਹੁੰਚਾ ਦਿੰਦਾ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਹੁਣ ਕਤਲ ਇਹਨੇ ਕੀਤਾ, ਕੀ ਇਹਨੂੰ ਫਾਇਦਾ ਹੋਇਆ, ਉਹਦੇ ਹੱਥ ਕੀ ਆਇਆ? ਜੇ 2 ਮਿੰਟ ਬੈਠ ਕੇ ਉਦੋਂ ਪਹਿਲਾਂ ਸੋਚਦਾ ਤਾਂ ਇਹ ਆਪਣੀ ਵਧੀਆ ਜ਼ਿੰਦਗੀ ਜਿਉ ਸਕਦਾ ਸੀ। ਗੁੱਸੇ ਦੇ ਵਿੱਚ ਇੱਕ ਲਿਆ ਗਿਆ ਫੈਸਲਾ ਜ਼ਿੰਦਗੀਆਂ ਤਬਾਹ ਕਰ ਦਿੰਦਾ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਆਪਣੇ ਮਾਂ-ਬਾਪ ਦਾ, ਪਤੀ ਪਤਨੀ ਦਾ, ਹਰੇਕ ਰਿਸ਼ਤੇ ਦੀ ਕਦਰ ਕਰੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।